ਰੇਲਵੇ ਨੇ ਵੰਦੇ ਮੈਟਰੋ ਦਾ ਨਾਮ ਬਦਲ ਕੇ ਨਮੋ ਭਾਰਤ ਰੈਪਿਡ ਰੇਲ ਕਰ ਦਿੱਤਾ ਹੈ। ਆਪਣੇ ਜਨਮਦਿਨ ਤੋਂ ਇੱਕ ਦਿਨ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦੇ ਲੋਕਾਂ ਨੂੰ ਦੇਸ਼ ਦੀ ਪਹਿਲੀ ਨਮੋ ਭਾਰਤ ਰੈਪਿਡ ਰੇਲ ਦਾ ਤੋਹਫ਼ਾ ਦੇਣ ਜਾ ਰਹੇ ਹਨ। ਰੇਲਵੇ ਨੇ ਵੰਦੇ ਮੈਟਰੋ ਦਾ ਨਾਮ ਬਦਲ ਦਿੱਤਾ ਹੈ। ਪੀਐਮ ਮੋਦੀ ਦੁਆਰਾ ਅੱਜ ਵੰਦੇ ਮੈਟਰੋ ਦੇ ਉਦਘਾਟਨ ਤੋਂ ਪਹਿਲਾਂ ਨਾਮਕਰਨ ਦੀ ਰਸਮ ਕੀਤੀ ਗਈ ਹੈ। ਇਸ ਤੋਂ ਬਾਅਦ ਹੁਣ ਵੰਦੇ ਮੈਟਰੋ ਨੂੰ ਨਮੋ ਭਾਰਤ ਰੈਪਿਡ ਰੇਲ ਦੇ ਨਾਮ ਦੇ ਨਾਲ ਜਾਣਿਆ ਜਾਵੇਗਾ। ਭਾਰਤ ਵਿੱਚ ਹਰ ਰੋਜ਼ ਕਰੋੜਾਂ ਯਾਤਰੀ ਰੇਲ ਰਾਹੀਂ ਸਫ਼ਰ ਕਰਦੇ ਹਨ। ਇਸ ਦੌਰਾਨ ਗੁਜਰਾਤ ਨੂੰ ਅੱਜ ਨਮੋ ਭਾਰਤ ਰੈਪਿਡ ਰੇਲ ਦਾ ਤੋਹਫ਼ਾ ਮਿਲ ਰਿਹਾ ਹੈ। ਇਹ ਟ੍ਰੇਨ ਗੁਜਰਾਤ ਦੇ ਭੁਜ ਤੋਂ ਅਹਿਮਦਾਬਾਦ ਤੱਕ ਚੱਲੇਗੀ। ਨਮੋ ਭਾਰਤ ਰੈਪਿਡ ਮੈਟਰੋ ਦਾ ਘੱਟੋ-ਘੱਟ ਕਿਰਾਇਆ ਤੀਹ ਰੁਪਏ ਹੈ। ਇਸ ਦੇ ਵਿੱਚ ਜੀਐਸਟੀ ਵੀ ਸ਼ਾਮਿਲ ਹੈ। ਇਸ ਦੇ ਨਾਲ ਹੀ ਨਮੋ ਭਾਰਤ ਰੈਪਿਡ ਮੈਟਰੋ ਵਿੱਚ ਸੀਜ਼ਨ ਟਿਕਟ ਵੀ ਉਪਲਬਧ ਹੈ। ਨਮੋ ਭਾਰਤ ਰੈਪਿਡ ਰੇਲ ਦੀ ਹਫ਼ਤਾਵਾਰੀ ਐਮਐਸਟੀ ਦਾ ਕਿਰਾਇਆ ਸੱਤ ਰੁਪਏ, ਪੰਦਰਾਂ ਦਿਨ ਦੀ ਸੀਜ਼ਨ ਟਿਕਟ ਦਾ ਕਿਰਾਇਆ ਪੰਦਰਾਂ ਰੁਪਏ ਅਤੇ ਮਹੀਨਾਵਾਰ ਰੇਲ ਪਾਸ ਦਾ ਕਿਰਾਇਆ ਵੀਹ ਰੁਪਏ ਹੈ। ਨਮੋ ਰੈਪਿਡ metro ਰੇਲ, ਜਿਸ ਨੂੰ ਪੀਐਮ ਮੋਦੀ ਨੇ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ, ਕੋਲਹਾਪੁਰ ਪੁਣੇ, ਪੁਣੇ ਹੁਬਲੀ, ਨਾਗਪੁਰ, ਸਿਕੰਦਰਾਬਾਦ, ਆਗਰਾ ਕੈਂਟ, ਬਨਾਰਸ ਅਤੇ ਦੁਰਗ ਵਿਸ਼ਾਖਾਪਟਨਮ ਸਮੇਤ ਕਈ ਹੋਰ ਰੂਟਾਂ ਉੱਤੇ ਚੱਲੇਗੀ। ਰੇਲਵੇ ਨੇ ਵੰਦੇ ਮੈਟਰੋ ਦਾ ਨਾਮ ਬਦਲ ਕੇ ਨਮੋ ਭਾਰਤ ਰੈਪਿਡ ਰੇਲ ਕਰ ਦਿੱਤਾ ਹੈ। ਆਪਣੇ ਜਨਮਦਿਨ ਤੋਂ ਇੱਕ ਦਿਨ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦੇ ਲੋਕਾਂ ਨੂੰ ਦੇਸ਼ ਦੀ ਪਹਿਲੀ ਨਮੋ ਭਾਰਤ ਰੈਪਿਡ ਰੇਲ ਦਾ ਤੋਹਫ਼ਾ ਦੇਣ ਜਾ ਰਹੇ ਹਨ। ਰੇਲਵੇ ਨੇ ਵੰਦੇ ਮੈਟਰੋ ਦਾ ਨਾਮ ਬਦਲ ਦਿੱਤਾ ਹੈ। ਪੀਐਮ ਮੋਦੀ ਦੁਆਰਾ ਅੱਜ ਵੰਦੇ ਮੈਟਰੋ ਦੇ ਉਦਘਾਟਨ ਤੋਂ ਪਹਿਲਾਂ ਨਾਮਕਰਨ ਦੀ ਰਸਮ ਕੀਤੀ ਗਈ ਹੈ। ਇਸ ਤੋਂ ਬਾਅਦ ਹੁਣ ਵੰਦੇ ਮੈਟਰੋ ਨੂੰ ਨਮੋ ਭਾਰਤ ਰੈਪਿਡ ਰੇਲ ਦੇ ਨਾਮ ਦੇ ਨਾਲ ਜਾਣਿਆ ਜਾਵੇਗਾ। ਭਾਰਤ ਵਿੱਚ ਹਰ ਰੋਜ਼ ਕਰੋੜਾਂ ਯਾਤਰੀ ਰੇਲ ਰਾਹੀਂ ਸਫ਼ਰ ਕਰਦੇ ਹਨ। ਇਸ ਦੌਰਾਨ ਗੁਜਰਾਤ ਨੂੰ ਅੱਜ ਨਮੋ ਭਾਰਤ ਰੈਪਿਡ ਰੇਲ ਦਾ ਤੋਹਫ਼ਾ ਮਿਲ ਰਿਹਾ ਹੈ। ਇਹ ਟ੍ਰੇਨ ਗੁਜਰਾਤ ਦੇ ਭੁਜ ਤੋਂ ਅਹਿਮਦਾਬਾਦ ਤੱਕ ਚੱਲੇਗੀ। ਨਮੋ ਭਾਰਤ ਰੈਪਿਡ ਮੈਟਰੋ ਦਾ ਘੱਟੋ-ਘੱਟ ਕਿਰਾਇਆ ਤੀਹ ਰੁਪਏ ਹੈ। ਇਸ ਦੇ ਵਿੱਚ ਜੀਐਸਟੀ ਵੀ ਸ਼ਾਮਿਲ ਹੈ। ਇਸ ਦੇ ਨਾਲ ਹੀ ਨਮੋ ਭਾਰਤ ਰੈਪਿਡ ਮੈਟਰੋ ਵਿੱਚ ਸੀਜ਼ਨ ਟਿਕਟ ਵੀ ਉਪਲਬਧ ਹੈ। ਨਮੋ ਭਾਰਤ ਰੈਪਿਡ ਰੇਲ ਦੀ ਹਫ਼ਤਾਵਾਰੀ ਐਮਐਸਟੀ ਦਾ ਕਿਰਾਇਆ ਸੱਤ ਰੁਪਏ, ਪੰਦਰਾਂ ਦਿਨ ਦੀ ਸੀਜ਼ਨ ਟਿਕਟ ਦਾ ਕਿਰਾਇਆ ਪੰਦਰਾਂ ਰੁਪਏ ਅਤੇ ਮਹੀਨਾਵਾਰ ਰੇਲ ਪਾਸ ਦਾ ਕਿਰਾਇਆ ਵੀਹ ਰੁਪਏ ਹੈ। ਨਮੋ ਰੈਪਿਡ metro ਰੇਲ, ਜਿਸ ਨੂੰ ਪੀਐਮ ਮੋਦੀ ਨੇ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ, ਕੋਲਹਾਪੁਰ ਪੁਣੇ, ਪੁਣੇ ਹੁਬਲੀ, ਨਾਗਪੁਰ, ਸਿਕੰਦਰਾਬਾਦ, ਆਗਰਾ ਕੈਂਟ, ਬਨਾਰਸ ਅਤੇ ਦੁਰਗ ਵਿਸ਼ਾਖਾਪਟਨਮ ਸਮੇਤ ਕਈ ਹੋਰ ਰੂਟਾਂ ਉੱਤੇ ਚੱਲੇਗੀ। ਰੇਲਵੇ ਨੇ ਵੰਦੇ ਮੈਟਰੋ ਦਾ ਨਾਮ ਬਦਲ ਕੇ ਨਮੋ ਭਾਰਤ ਰੈਪਿਡ ਰੇਲ ਕਰ ਦਿੱਤਾ ਹੈ। ਆਪਣੇ ਜਨਮਦਿਨ ਤੋਂ ਇੱਕ ਦਿਨ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦੇ ਲੋਕਾਂ ਨੂੰ ਦੇਸ਼ ਦੀ ਪਹਿਲੀ ਨਮੋ ਭਾਰਤ ਰੈਪਿਡ ਰੇਲ ਦਾ ਤੋਹਫ਼ਾ ਦੇਣ ਜਾ ਰਹੇ ਹਨ। ਰੇਲਵੇ ਨੇ ਵੰਦੇ ਮੈਟਰੋ ਦਾ ਨਾਮ ਬਦਲ ਦਿੱਤਾ ਹੈ। ਪੀਐਮ ਮੋਦੀ ਦੁਆਰਾ ਅੱਜ ਵੰਦੇ ਮੈਟਰੋ ਦੇ ਉਦਘਾਟਨ ਤੋਂ ਪਹਿਲਾਂ ਨਾਮਕਰਨ ਦੀ ਰਸਮ ਕੀਤੀ ਗਈ ਹੈ। ਇਸ ਤੋਂ ਬਾਅਦ ਹੁਣ ਵੰਦੇ ਮੈਟਰੋ ਨੂੰ ਨਮੋ ਭਾਰਤ ਰੈਪਿਡ ਰੇਲ ਦੇ ਨਾਮ ਦੇ ਨਾਲ ਜਾਣਿਆ ਜਾਵੇਗਾ। ਭਾਰਤ ਵਿੱਚ ਹਰ ਰੋਜ਼ ਕਰੋੜਾਂ ਯਾਤਰੀ ਰੇਲ ਰਾਹੀਂ ਸਫ਼ਰ ਕਰਦੇ ਹਨ। ਇਸ ਦੌਰਾਨ ਗੁਜਰਾਤ ਨੂੰ ਅੱਜ ਨਮੋ ਭਾਰਤ ਰੈਪਿਡ ਰੇਲ ਦਾ ਤੋਹਫ਼ਾ ਮਿਲ ਰਿਹਾ ਹੈ। ਇਹ ਟ੍ਰੇਨ ਗੁਜਰਾਤ ਦੇ ਭੁਜ ਤੋਂ ਅਹਿਮਦਾਬਾਦ ਤੱਕ ਚੱਲੇਗੀ। ਨਮੋ ਭਾਰਤ ਰੈਪਿਡ metro ਦਾ ਘੱਟੋ-ਘੱਟ ਕਿਰਾਇਆ ਤੀਹ ਰੁਪਏ ਹੈ। ਇਸ ਦੇ ਵਿੱਚ ਜੀ ਐਸ ਟੀ ਵੀ ਸ਼ਾਮਿਲ ਹੈ। ਇਸ ਦੇ ਨਾਲ ਹੀ ਨਮੋ ਭਾਰਤ ਰੈਪਿਡ metro ਵਿੱਚ ਸੀਜ਼ਨ ਟਿਕਟ ਵੀ ਉਪਲਬਧ ਹੈ। ਨਮੋ ਭਾਰਤ ਰੈਪਿਡ ਰੇਲ ਦੀ ਹਫ਼ਤਾਵਾਰੀ ਐਮਐਸਟੀ ਦਾ ਕਿਰਾਇਆ ਸੱਤ ਰੁਪਏ, ਪੰਦਰਾਂ ਦਿਨ ਦੀ ਸੀਜ਼ਨ ਟਿਕਟ ਦਾ ਕਿਰਾਇਆ ਪੰਦਰਾਂ ਰੁਪਏ ਅਤੇ ਮਹੀਨਾਵਾਰ ਰੇਲ ਪਾਸ ਦਾ ਕਿਰਾਇਆ ਵੀਹ ਰੁਪਏ ਹੈ। ਨਮੋ ਰੈਪਿਡ ਰੇ metro ਰੇਲ, ਜਿਸ ਨੂੰ ਪੀਐਮ ਮੋਦੀ ਨੇ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ, ਕੋਲਹਾਪੁਰ, ਪੁਣੇ, ਪੁਣੇ ਹੁਬਲੀ, ਨਾਗਪੁਰ, ਸਿਕੰਦਰਾਬਾਦ, ਆਗਰਾ ਕੈਂਟ, ਬਨਾਰਸ ਅਤੇ ਦੁਰਗ ਵਿਸ਼ਾਖਾਪਟਨਮ ਸਮੇਤ ਕਈ ਹੋਰ ਰੂਟਾਂ ਉੱਤੇ ਚੱਲੇਗੀ।